ਰਮਨੀਕ ਸਿੰਘ ਦੀ ਬਾਲ ਗਈ ਭਾਈ ਇੱਧਰ ਖੇਤਾਂ 'ਚ ਡਿੱਗ ਪਈ ਤੇ ਇਹਦੇ ਡੈਡੀ ਉਤਰਿਆ ਕੰਧ ਬਾਲ ਲੱਭਣ ਵਾਸਤੇ। ਤੇ ਬਾਲ ਤੁਹਾਨੂੰ ਦਿਖ ਰਹੀ ਹੈ ਕਿਤੇ? ਉਹ ਪਈ ਹੈ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਆ ਪਈ, ਆ ਗਏ, ਆ ਗਏ, ਆ ਗਏ। ਤੇ ਰਮਨੀਕ ਖੜਾ ਉਧਰ ਨਿਗਾਹ ਤੇ ਉਧਰ ਦੇ ਗੁੱਗੇ ਦੇ ਨਾਲ। ਮੈਂ ਖੜੀ ਆ ਉੱਪਰ ਵੀ ਪਹਿਲਾਂ ਬਾਲ ਕੋਈ ਚੱਕ ਕੇ ਨਾ ਲੈ, ਇਹਦਾ ਰੋਜ਼ ਦਾ ਕੰਮ ਇੱਧਰ ਟਪਾ ਦਿੰਦਾ ਇਹ ਡੂੰਘੇ ਥਾਂ ਤੇ। ਜਿਹੜਾ ਅਲੱਗ ਦਾ ਬੂਟਾ ਨਾ ਸਾਰਿਆਂ ਤੋਂ ਆ ਸੀ, ਇਹਦੇ ਸੇਧ 'ਚ ਪਈ ਹੈ। ਜਵਾਕ ਪਾਲਣੇ ਸੌਖੇ ਆ। ਮਿਲ ਗਈ। ਦੁਬਾਰੇ ਨਾ ਗਵਾ ਲਿਓ। ਮੈਂ ਤਾਂ ਆਖਿਆ ਪਹਿਲਾਂ ਕਿਤੇ ਉਹ ਚੌੜ ਕਰੀ ਜਾਂਦਾ ਜਾਣ ਕੇ ਫਰੈਂਕ। ਕਿਉਂ ਕਣਕ ਮਿੱਧੀ ਐ? ਬਾਥਰੂਮਾਂ ਤੇ ਨਾ ਚੜ ਜੇ। ਆ ਗਈ ਭਾਈ ਫਾਈਨਲੀ ਬਾਲ ਘਰੇ। ਤੇ ਹੁਣ ਇਹ ਜਾ ਰਿਹਾ ਕੰਧ ਟੱਪਣ ਦੀ ਤਿਆਰੀ 'ਚ ਤੇ ਆਪਾਂ ਵੀ ਜਾਂਦੇ ਆ ਥੱਲੇ। ਇੱਕ ਬਾਲ ਉਹ ਪਈ ਆ ਉਹਦੀ, ਇੱਕ ਉਹ ਪਈ ਆ।
ਪਰ ਸਟੂਲ ਦਾ ਹਾਲ ਹੋ ਗਿਆ ਬੇਹਾਲ।
ਬਾਲ ਆਈ ਹੈ। ਸਟੂਲ ਟੁੱਟ ਗਿਆ ਭਾਈ, ਜਿਨ੍ਹਾਂ ਦੇ ਉੱਤੇ ਚੜ ਕੇ ਇਹਨਾਂ ਨੇ ਗੇਟ ਟੱਪਿਆ ਸੀ। ਹੁਣ ਪੁੱਤ ਧੁੱਪ ਆ, ਚੱਲ ਅੰਦਰ।
ਇੱਕ ਮਿੰਟ ਰੁਕੋ।
ਪੈਰ ਤੇ ਸੱਟ ਵੱਜ ਗਈ।
ਪੈਰ ਦਿਖਣੀ ਹੈ ਛਿੱਲੇ ਗਏ।
ਦੋਨੇ ਬਾਲਾਂ ਚੱਕ ਅੰਦਰ ਰੱਖ, ਧੁੱਪੇ ਖਰਾਬ ਹੋ ਜਾਣੀ ਹੈ।
ਉਹਦਾ ਤਾਂ ਮੈਨੂੰ ਕੋਈ ਨਹੀਂ ਹੈਗਾ ਇਹਦਾ।
ਕਿਉਂ, ਉਹ ਤੇ ਵੈਸੇ ਨੀ ਲੱਗੇ ਕਿ ਉਹਦਾ ਤਾਂ ਮੈਨੂੰ ਕੋਈ ਨਹੀਂ ਹੈਗਾ।
ਫਿੱਸੀ ਪਈ ਐ।
ਫਿੱਸੀ ਹਵਾ ਭਰ ਲਾਂਗੇ।
ਉਹ ਹਾਂ ਸੱਚ, ਦੋ।
ਚੱਕ ਦੋਨਾਂ ਨੂੰ।
ਪੌਪ ਆਈਸ।
ਐਤਕੀ ਜੋ ਮੈਂ ਖੇਡੂੰਗਾ ਨਾ, ਉਧਰ ਜਾਊਂਗਾ, ਕਿਉਂਕਿ ਇੱਧਰ ਵੀ ਆਊਗੀ, ਫਿਰ ਇੱਥੇ ਹੀ ਆਊਗੀ।
ਚੱਲ ਠੀਕ ਹੈ, ਚੰਗਾ ਹੁਣ ਪੁੱਤ ਬਾਹਰ ਨਾ।
ਸੁਣ ਕੇ ਆ ਕਿਹੜੀ ਜ਼ਿਆਦਾ ਭੜਕਦੀ ਹੈ?
ਯੈਲੋ, ਤੇਰੇ ਕੱਪੜਿਆਂ ਨਾਲ ਮੈਚਿੰਗ ਹੋ ਰਹੀ ਹੈ ਜਿਹੜੀ। ਲਓ ਬਈ, ਆਪਾਂ ਕਰਦੇ ਵੀਡੀਓ the and ਤੇ ਹੁਣ ਆਪਾਂ ਦੁਪਹਿਰਾ ਹੋ ਗਿਆ, ਇਹਨੂੰ ਅੰਦਰ ਲਿਆ ਵੜ। ਹਾਂਜੀ।